ਲੱਕੜ ਦੇ ਦੋ ਟੁਕੜੇ ਦੂਰ ਕਰ ਦੇਣਗੇ ਦਿਲ ਦੇ ਹਰ ਦੁਖੜੇ। 70-80% ਬਲੌਕਿੰਗ ਹੈਗੀ ਹੈ, ਰਿਲੀਫ ਪਹਿਲੇ ਚਮਚੇ ਨਾਲ ਮਿਲਣਾ ਸ਼ੁਰੂ ਹੋ ਸਕਦਾ ਹੈ?
2 ਤੋਂ 3 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਹਦਾ ਅਸਰ ਦਿਖਾਈ ਦੇ ਜਾਂਦਾ।
ਅਸਰ ਦਿਖਾਈ ਦੇ ਦੇਗਾ 70% ਬਲੌਕਿੰਗ।
ਜੀ ਜੀ।
ਪਹਿਲਾਂ ਤਾਂ ਹੁੰਦੇ ਸੀ ਵੀ ਬੰਦਿਆਂ ਨੂੰ ਹਾਰਟ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਸੀ, ਪਰ ਇਸ ਵੇਲੇ ਤਾਂ ਔਰਤਾਂ ਨੂੰ ਵੀ ਬਹੁਤ ਜ਼ਿਆਦਾ ਹਾਰਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਇਹਦਾ ਕੀ ਕਾਰਨ ਹੈ?
ਆਪਾਂ ਕਹਿੰਦੇ ਆ ਹਾਰਟ ਅਟੈਕ ਹੋ ਗਿਆ, ਬੰਦਾ ਕੁਛ ਕੁ ਟਾਈਮ ਲਈ ਗੱਲ ਕਰਦਾ ਕਰਦਾ ਹੀ ਡਿੱਗ ਗਿਆ, ਮਰ ਗਿਆ।
ਹਾਂਜੀ,
ਕਿਉਂ? ਜਦੋਂ ਬਲੱਡ ਦਾ ਸਰਕਲ ਹੀ ਰੁਕ ਗਿਆ, ਹਾਰਟ ਨੇ ਆਪਣਾ ਕੰਮ ਕਰਨਾ ਹੀ ਬੰਦ ਕਰਤਾ, ਤਾਂ ਬੰਦੇ ਨੇ ਤਾਂ ਮਰਨਾ ਹੀ ਮਰਨਾ। ਸਾਰਾ ਹਾਰਟ ਨੇ ਤਾਂ ਆਪਣੇ ਬਲੱਡ ਭੇਜਣਾ, ਜਿੰਨਾ ਬਲੱਡ ਆ, ਬਲੱਡ ਦਾ ਸਰਕਲ ਹੀ ਰੁਕ ਗਿਆ, ਬੰਦਾ ਖਤਮ। ਜਿਨ੍ਹਾਂ ਦੀ ਹਾਰਟ ਬਲੌਕੇਜ ਆ, ਹਾਰਟ ਦੀ ਧੜਕਣ ਵੱਧਦੀ ਆ, ਘਬਰਾਹਟ ਹੁੰਦੀ ਆ, ਸਟੰਟ ਪੈਣ ਨੂੰ ਕਹਿਤਾ, ਸਰਜਰੀਆਂ ਕਰਨ ਨੂੰ ਕਹਿਤਾ, 15 ਦਿਨਾਂ ਦਾ ਇਸਤੇਮਾਲ ਕਰੋ।
ਸਟੰਟ ਕਿਹਾ ਤਾਂ
ਮੈਂ ਕਹਿੰਦਾ ਜੀ ਹਾਰਟ ਬਲੌਕੇਜ ਨਹੀਂ ਹੋ ਸਕਦੀ, ਨਸਾਂ ਦੀ ਬਲੌਕੇਜ ਹੋ ਹੀ ਨਹੀਂ ਸਕਦੀ।
ਕਿਵੇਂ ਇਸਤੇਮਾਲ ਦੱਸ ਦਿਓ ਸਾਨੂੰ ਹੁਣ ਕਿਵੇਂ ਕਰ।
ਇੰਨਾ ਕੁ ਚਮਚਾ ਲਓ ਇਹਨੂੰ।
ਠੀਕ ਹੈ। ਗੋਲੀਆਂ ਕੈਪਸੂਲ ਜਿਹੜਾ ਬੰਦਾ ਖਾਂਦਾ, ਡਾਕਟਰ ਸਾਹਿਬ ਕਹਿੰਦੇ ਨੇ ਉਹਦੇ ਨਾਲ ਉਮਰ ਘਟਦੀ ਹੈ, ਤੇ ਤੁਹਾਡੇ ਫਾਰਮੂਲੇ ਨਾਲ, ਨੁਸਖੇ ਨਾਲ ਉਮਰ ਜਿਹੜੀ ਦਿਲ ਦੀ ਉਹ ਵੱਧ ਜਾਂਦੀ ਹੈ। ਕਿਹੜੇ ਨੁਸਖੇ ਫਾਰਮੂਲੇ ਨੇ ਤੁਹਾਡੇ ਕੋਲ ਇਦਾਂ ਦੇ?
ਇਹਦੇ ਨਾਲ ਕੀ ਹੁੰਦਾ, ਬਲੱਡ ਸਰਕਲ ਸਹੀ ਹੋ ਜਾਂਦਾ। ਨੈਚੁਰਲ ਪੈਥੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਠੀਕ ਹੈ, ਮਤਲਬ ਇਸੇ ਤਰੀਕੇ ਨਾਲ ਇਹ ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਨੇ।
ਹਾਂਜੀ, ਇਹ ਬੂੰਦਾਂ ਪਾਣੀ 'ਚ ਪਾ ਕੇ ਪੀਣ ਵਾਲੀ।
ਕੀ ਕਰਦੀਆਂ ਨੇ ਜੀ ਫਿਰ ਬੂੰਦਾਂ ਹਾਰਟ ਵਾਲੇ ਪੇਸ਼ੈਂਟ ਨੂੰ?
ਇਹ ਬਲੱਡ ਨੂੰ ਸਹੀ ਕਰਦੀਆਂ ਨੇ, ਬਲੱਡ ਦਾ ਸਰਕਲ ਸਹੀ ਕਰਦੀਆਂ ਨੇ, ਜਾਂ ਜਿਵੇਂ ਵੀ ਹਾਰਟ ਦੀ ਕੋਈ ਕਮਜ਼ੋਰੀ ਹੁੰਦੀ ਆ, ਉਹਨੂੰ ਬਿਲਕੁਲ ਸਹੀ ਕਰਦੀ।
ਜਿਹੜੀ ਬੂੰਦਾਂ ਹੈਗੀਆਂ ਨੇ, ਬੂੰਦਾਂ ਆਪਰੇਸ਼ਨ ਬਚਾ ਲੈਣਗੀਆਂ, ਸਟੰਟ ਬਚਾ ਲੈਣਗੀਆਂ, ਬਾਈਪਾਸ ਸਰਜਰੀ ਬਚਾ ਸਕਦੀਆਂ ਨੇ?
ਫਰੂਕੀ ਸਾਹਿਬ, ਅੰਮ੍ਰਿਤ ਸਮਾਨ ਇਹ ਇਲੈਕਟ੍ਰੋਪੈਥੀ ਮੈਡੀਸਨ ਆ। ਜੇ ਤੁਸੀਂ ਸਹੀ ਤਰੀਕੇ ਨਾਲ ਇਹਦਾ ਇਸਤੇਮਾਲ ਕਰਦੇ ਹੋ, ਜੇ ਸਹੀ ਤਰੀਕੇ ਨਾਲ ਇਹਨੂੰ ਯੂਜ਼ ਕਰਦੇ ਹੋ, ਤਾਂ ਇਹ ਆਪਰੇਟ ਵਾਕਈ ਬਚਾ ਦਿੰਦੀ ਹੈ।
ਔਰਤਾਂ ਪਰਹੇਜ਼ ਬਹੁਤ ਕਰਦੀਆਂ ਨੇ, ਹੱਦੋਂ ਵੱਧ ਪਰਹੇਜ਼ ਵੀ ਦਿਲ ਲਈ ਮਾੜਾ।
ਹਾਂਜੀ, ਕਈ ਵਾਰੀ ਭੁੱਖੇ ਵੀ ਰਹਿੰਦੇ ਨੇ, ਡਾਈਟ ਕਰਦੇ ਨੇ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਬਾਡੀ ਨੂੰ।
ਹਾਂਜੀ
ਵਿਟਾਮਿਨ ਸੀ ਦੀ ਘਾਟ ਹੋਣ ਨਾਲ ਖੂਨ ਦੇ ਧੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਖੂਨ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਇਮਿਊਨਿਟੀ ਪਾਵਰ ਆ ਜਿਹੜੀ ਘੱਟ ਜਾਂਦੀ ਆ, ਉਹਦੇ ਨਾਲ ਸਾਡੀ ਹਾਰਟ ਦੀ ਜਿਹੜੀ ਪ੍ਰੋਬਲਮ ਆ ਸ਼ੁਰੂ ਹੋ ਜਾਂਦੀ ਆ, ਬਲੋਕੇਜ ਹੋਣੀ ਸ਼ੁਰੂ ਹੋ ਜਾਂਦੀ ਆ। ਕਈ ਬੱਚੇ ਇੱਦਾਂ ਦੇ ਹੁੰਦੇ ਨੇ, ਮਾਂ ਦੇ ਗਰਭ ਦੇ ਵਿੱਚੋਂ ਹਾਰਟ ਪ੍ਰੋਬਲਮ ਹੋ ਜਾਂਦੀ ਆ, ਮਾਂ ਦੇ ਗਰਭ ਦੇ ਵਿੱਚੋਂ ਵੀ ਹਾਰਟ ਪ੍ਰੋਬਲਮ ਹੋ ਜਾਂਦੀ ਆ।
ਜੀ, ਮਾਂ ਦੇ ਗਰਭ 'ਚ ਵੀ ਹਾਰਟ ਪ੍ਰੋਬਲਮ ਹੋ ਸਕਦੀ ਹੈ,
ਕਈ ਔਰਤਾਂ ਕੀ ਕਰਦੀਆਂ ਨੇ, ਤਲੀਆਂ ਫਲੀਆਂ ਚੀਜ਼ਾਂ ਬਹੁਤ ਖਾਂਦੀਆਂ ਨੇ ਗਰਭ ਵੇਲੇ, ਖੱਟਾ ਖਾਣ ਨੂੰ ਬਹੁਤ ਜੀ ਕਰਦਾ, ਖੱਟੀਆਂ ਚੀਜ਼ਾਂ ਬਹੁਤ ਖਾਂਦੀਆਂ ਨੇ।
ਗਰਭ ਵੇਲੇ ਵੀ।
ਕਈ ਮਿੱਟੀ ਬਹੁਤ ਖਾਂਦੀਆਂ ਨੇ, ਗਾਜੀ ਬਹੁਤ ਖਾਂਦੀਆਂ ਨੇ, ਉਹ ਬੱਚੇ
ਭੁੰਨ ਭੁੰਨ ਕੇ ਖਾਂਦੇ ਨੇ ਤਵੇ ਤੇ ਜੀ, ਗਾਜ ਨਹੀਂ।
ਜੀ, ਉਹ ਬੱਚੇ ਨੂੰ ਨੁਕਸਾਨ ਕਰਦੀਆਂ ਨੇ ਫਰੂਕੀ ਸਾਹਿਬ ਉਹ ਚੀਜ਼ਾਂ।
ਲੱਕੜ ਦੇ ਦੋ ਟੁਕੜੇ ਦੂਰ ਕਰ ਦੇਣਗੇ ਦਿਲ ਦੇ ਹਰ ਦੁਖੜੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ, ਜਿੱਥੇ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲਿਆਂ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਫਾਇਦਾ ਕਰ ਰਹੇ ਨੇ। ਤੇ ਅੱਜ ਇਹ ਦੋ ਲੱਕੜ ਦੇ ਟੁਕੜੇ ਕਿਹੜੇ ਦੁੱਖ ਦੂਰ ਕਰਨ ਵਾਲੇ ਨੇ ਦਿਲ ਦੇ, ਸਾਰੀਆਂ ਗੱਲਾਂ ਅਸੀਂ ਸਮਝਾਂਗੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ Haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਦੋ ਲੱਕੜ ਦੇ ਟੁਕੜੇ ਹੈਗੇ ਨੇ ਜਾਂ ਇਹ ਲੱਕੜ ਹੈਗੀ ਹੈ, ਇਹਦੇ ਵਿੱਚ ਜਾਦੂਈ ਕਰਾਮਾਤੀ ਚੀਜ਼ਾਂ ਕੁਦਰਤ ਨੇ ਪਾਈਆਂ ਨੇ ਤੇ ਦਿਲ ਦੇ ਹਰ ਦੁਖੜੇ ਨੂੰ ਇਹ ਦੂਰ ਕਰ ਸਕਦੇ ਨੇ। ਅਸੀਂ ਸਮਝਾਂਗੇ ਤੁਹਾਡੇ ਕੋਲੋਂ ਸਾਰੀਆਂ ਚੀਜ਼ਾਂ, ਪਰ ਸਾਨੂੰ ਇੱਕ ਗੱਲ ਇਹ ਦੱਸ ਦਿਓ ਕਿ ਇਸ ਵੇਲੇ ਜਿਹੜੇ ਦਿਲ ਦੇ ਰੋਗ ਹੈਗੇ ਨੇ, ਮਤਲਬ ਉਹ ਇੰਨੇ ਜ਼ਿਆਦਾ ਕਿਉਂ ਵੱਧ ਰਹੇ ਨੇ?
ਫਾਰੂਕੀ ਸਾਹਿਬ, ਖਾਣਾ ਪੀਣਾ ਨਹੀਂ ਸਹੀ ਹੈਗਾ ਸਾਡਾ ਅੱਜ ਕੱਲ੍ਹ। ਦੇਖੋ, ਹਰ ਇੱਕ ਬੰਦਾ ਫਾਸਟ ਫੂਡ ਖਾਈ ਜਾਂਦਾ, ਤਲੀਆਂ ਚੀਜ਼ਾਂ ਖਾਈ ਜਾਂਦਾ, ਡਰਿੰਕ ਜ਼ਿਆਦਾ ਕਰਦੇ ਨੇ, ਸਮੋਕਿੰਗ ਜ਼ਿਆਦਾ ਕਰਨੀ, ਨਸ਼ਿਆਂ ਦਾ ਸੇਵਨ ਜ਼ਿਆਦਾ ਕਰਨਾ, ਬਾਕੀ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਚੁੱਕਿਆ।
ਠੀਕ ਹੈ।
ਹਰ ਇੱਕ ਚੀਜ਼ ਕੈਮੀਕਲ ਵਾਲੀ, ਹਰ ਇੱਕ ਚੀਜ਼ ਸਾਨੂੰ ਨੁਕਸਾਨ ਕਰਨ ਵਾਲੀ। ਹੁਣ ਪੁਰਾਣੇ ਬਜ਼ੁਰਗ ਪਹਿਲਾਂ ਘਿਓ ਖਾਂਦੇ ਸੀਗੇ, ਘਿਓ ਖਾ ਕੇ ਉਹਨੂੰ ਜਿੰਨਾ ਜੇ ਮੰਨ ਲਓ ਉਹਨਾਂ ਨੇ ਪਾਈਆ ਪਾਈਆ ਘਿਓ ਮੂੰਹ ਲਾ ਕੇ ਪੀ ਜਾਂਦੇ ਸੀਗੇ, ਉਹ ਜਿਹੜਾ ਪਾਈਆ ਘਿਓ ਪੀਤਾ ਉਹਨਾਂ ਨੇ ਸ਼ਾਮ ਤੱਕ ਕੱਢ ਦੇਣਾ।
ਪੀ ਲੈਂਦੇ ਸੀ। ਹਾਂਜੀ ਹਾਂਜੀ, ਸਹੀ ਗੱਲ ਹੈ
ਉਹ ਜਾ ਕੇ ਕਹੀ ਚਲਾਉਣੀ ਉਹਨਾਂ ਨੇ ਜਾਂ ਹੱਥੀਂ ਕੰਮ ਕਰਨੇ, ਹਲ ਵਾਹੁਣੇ, ਉਹਦੇ ਨਾਲ ਕੀ ਸੀਗਾ, ਜਿਹੜਾ ਖਾਧਾ ਪੀਤਾ ਘਿਓ ਸੀ ਉਹ ਲੱਗਦਾ ਸੀਗਾ, ਸਿਹਤ ਬਣਦੀ ਸੀ, ਬਲੋਕੇਜ ਨਹੀਂ ਹੁੰਦੀ ਸੀਗੀ। ਹੁਣ ਦਿਲ ਦੀਆਂ ਬਿਮਾਰੀਆਂ ਤਾਂ ਹੋਣੀਆਂ ਨੇ, ਬੈਠੇ ਅਸੀਂ ਚੇਅਰ 'ਤੇ ਹਾਂ, ਸ਼ਾਮ ਨੂੰ ਜਾ ਕੇ 3-4 ਚਮਚ ਸੁੱਟਣੇ ਨੇ ਘਿਓ ਦੇ, ਜਾਂ ਅਸੀਂ ਖਾਣਾ ਫਾਸਟ ਫੂਡ, ਜਾਂ ਅਸੀਂ ਖਾਣੇ ਨੇ ਮਨਚੂਰੀਅਨ, ਹੈ ਨਾ, ਉਹ ਸਾਡੀ ਬਲੋਕੇਜ ਹੀ ਹੋਣੀ ਹੈ ਨਾ, ਸਾਡਾ ਹਾਰਟ ਪ੍ਰੋਬਲਮ ਹੋਣੀ ਹੋਣੀ ਆ। ਹਾਰਟ ਦੀ ਧੜਕਣ ਤੇਜ਼ ਹੋ ਜਾਣੀ, ਹਾਰਟ ਦੇ ਵਿੱਚ ਘਬਰਾਹਟ ਹੋਣੀ, ਹਾਰਟ ਦੇ ਵਿੱਚ ਕਹਿੰਦੇ ਹੁੰਦੇ ਨੇ ਮੇਰੇ ਇੱਥੇ ਦਰਦ ਹੋਣਾ ਸ਼ੁਰੂ ਹੋ ਗਿਆ, ਜਲਣ ਹੋਣੀ ਸ਼ੁਰੂ ਹੋ ਗਈ। ਇਹ ਜਾਣੀ ਜਿਹੜੀਆਂ ਹਾਰਟ ਦੀਆਂ ਪ੍ਰੋਬਲਮਾਂ ਨੇ, ਜਿਹੜੀਆਂ ਦਿਲ ਦੀਆਂ ਸਮੱਸਿਆਵਾਂ ਨੇ, ਉਹ ਸਾਨੂੰ ਜਦੋਂ ਅਸੀਂ ਇੱਦਾਂ ਦਾ ਖਾਣਾ ਪੀਣਾ ਖਾਂਦੇ ਹਾਂ, ਹੁਣ ਪੌੜੀਆਂ ਚੜ੍ਹਨ ਲੱਗੇ ਤੁਰਦੇ ਫਿਰਦੇ ਸਾਨੂੰ ਸਾਹ ਚੜ੍ਹਨਾ, ਜਾਂ ਮੰਨ ਲਓ ਤੁਸੀਂ ਕਹਿੰਦੇ ਹੁੰਦੇ ਨੇ, ਮੈਂ ਕਈ ਪੇਸ਼ੈਂਟ ਦੇਖੇ ਜੀ, ਮੇਰੇ ਨਾ ਖੱਬੇ ਪਾਸੇ ਦਰਦ ਹੁੰਦਾ ਸੀਗਾ, ਮੈਂ ਡਾਕਟਰ ਕੋਲੇ ਗਏ, ਡਾਕਟਰ ਕਹਿੰਦੇ ਹਾਰਟ ਪ੍ਰੋਬਲਮ ਆ, ਡਾਕਟਰ ਕਹਿੰਦਾ ਤੁਹਾਨੂੰ ਦਿਲ ਦੀ ਬਿਮਾਰੀ ਹੋ ਗਈ, ਪਰ ਦਿੱਤਾ ਕੀ ਹੁੰਦਾ, ਪੈਂਟਾਪ੍ਰਜ਼ੋਲ, ਓਮੀ 20, ਗੈਸ ਦੀਆਂ ਦਵਾਈਆਂ ਖਾਈ ਚੱਲੋ, ਸਾਰੀ ਉਮਰ ਖਾਈ ਚੱਲੋ।
ਜੀ। ਠੀਕ ਹੈ। ਹੂੰ ਹੂੰ
ਜਿੰਨਾ ਚਿਰ ਤੁਸੀਂ ਖਾਂਦੇ ਹੋ ਤੁਹਾਡੀ ਗੈਸ ਸ਼ਾਂਤ ਆ, ਤੁਹਾਡਾ ਦਰਦ ਬੰਦ ਆ। ਤੁਸੀਂ ਜਦੋਂ ਗੈਸ ਦੀਆਂ ਦਵਾਈਆਂ ਬੰਦ ਕਰ ਦਿੰਦੇ ਹੋ, ਗੈਸ ਦੁਬਾਰਾ ਬਣਨੀ ਸ਼ੁਰੂ ਹੋ ਜਾਂਦੀ ਆ, ਤੇਜ਼ਾਬ ਦੁਬਾਰਾ ਬਣਨਾ ਸ਼ੁਰੂ ਹੋ ਜਾਂਦਾ, ਤੁਹਾਡੇ ਦਰਦ ਦੁਬਾਰਾ ਸ਼ੁਰੂ ਹੋ ਜਾਂਦਾ।
ਜੇ ਤੁਹਾਨੂੰ ਮੈਂ ਕੁਝ ਲੱਛਣ ਦੱਸੂਗਾ, ਜੇ ਤੁਹਾਨੂੰ ਇਹ ਲੱਛਣਾਂ ਦੇ ਹਿਸਾਬ ਨਾਲ ਤੁਹਾਨੂੰ ਦਿਖਾਈ ਦਿੰਦੇ ਨੇ ਤੁਹਾਡੇ ਸਰੀਰ ਦੇ ਵਿੱਚ ਲੱਛਣ, ਤਾਂ ਤੁਸੀਂ ਸਮਝ ਲਓ ਤੁਹਾਡੀ ਜਿਹੜੀ ਦਿਲ ਦੀਆਂ ਬਿਮਾਰੀਆਂ ਨੇ ਤੁਹਾਨੂੰ ਸ਼ੁਰੂ ਹੋ ਗਈਆਂ ਨੇ। ਇਕੱਲਾ ਇੱਥੇ ਦਰਦ ਹੋਣ ਨਾਲ ਦਿਲ ਦੀ ਬਿਮਾਰੀ ਨਹੀਂ ਹੁੰਦੀ।
ਜੀ ਜੀ ਸਭ ਅਸੀਂ ਸਮਝਾਂਗੇ ਤੁਹਾਡੇ ਕੋਲ ਕਿਹੜੇ ਲੱਛਣ ਹੈਗੇ ਨੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat TV punjabi ਤੇ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਪਹਿਲਾਂ ਤਾਂ ਹੁੰਦੇ ਸੀ ਵੀ ਬੰਦਿਆਂ ਨੂੰ ਹਾਰਟ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਸੀ, ਪਰ ਇਸ ਵੇਲੇ ਤਾਂ ਔਰਤਾਂ ਨੂੰ ਵੀ ਬਹੁਤ ਜ਼ਿਆਦਾ ਹਾਰਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਇਹਦਾ ਕੀ ਕਾਰਨ ਹੈ?
ਇਹਦਾ ਖਾਣ ਪੀਣ ਦਾ ਵੀਰ ਜੀ, ਜਿਵੇਂ ਨਾਨ ਵੈਜ ਜ਼ਿਆਦਾ ਖਾਂਦੀ ਆ ਲੇਡੀਜ਼ ਕਾਫੀ ਜ਼ਿਆਦਾ, ਜਾਂ ਕੋਈ ਇੱਦਾਂ ਦੀ ਚੀਜ਼ ਖਾਂਦੀ ਆ ਜਿਹਦੇ ਨਾਲ ਬਲੋਕੇਜ ਹੋ ਜਾਂਦੀ ਆ, ਆਪਣਾ ਖੂਨ ਗਾੜਾ ਹੋ ਜਾਂਦਾ ਅਤੇ ਇਸ ਤਰ੍ਹਾਂ ਦੇ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਨੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਹਾਰਟ ਦੇ ਚਾਰ ਚੈਂਬਰਸ ਹੁੰਦੇ ਨੇ, ਉਹਨਾਂ ਦਾ ਅਲੱਗ-ਅਲੱਗ ਕੰਮ ਹੁੰਦਾ, ਅਲੱਗ-ਅਲੱਗ ਪਾਰਟ ਦਾ ਕੰਮ ਅਲੱਗ ਤਰੀਕੇ ਨਾਲ ਹੁੰਦਾ।
ਠੀਕ ਹੈ, ਠੀਕ ਹੈ,
ਕੋਈ ਬਲੱਡ ਨੂੰ ਲੈ ਕੇ ਜਾਂਦਾ, ਕੋਈ ਉਹਨੂੰ ਆਕਸੀਜਨ ਨੂੰ ਡੀਆਕਸੀਜਨੇਟ ਕਰਦਾ ਆ, ਇਸ ਤਰ੍ਹਾਂ ਅਲੱਗ-ਅਲੱਗ ਦਿੰਦੇ ਨੇ।
ਠੀਕ ਹੈ,
ਇਹਦੇ ਨਾਲ ਕੀ ਹੁੰਦਾ, ਜਾਂ ਤਾਂ BP ਵੱਧ ਜਾਂਦਾ ਜਾਂ BP ਘੱਟਦਾ ਹੁੰਦਾ।
ਠੀਕ ਹੈ, ਠੀਕ ਹੈ,
ਉਹ ਬਲੱਡ ਫਲੋ ਹੀ ਹੁੰਦਾ ਜਿਹੜਾ ਸਾਡਾ BP ਘੱਟਦਾ ਵੱਧਦਾ ਆ, ਉਹ ਸਾਰਾ ਕੰਮ ਹਾਰਟ ਦਾ ਹੁੰਦਾ।
ਠੀਕ ਹੈ। ਜੀ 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 ਜੀ। ਅੱਛਾ, ਇੱਕ ਗੱਲ ਹੋਰ ਦੱਸ ਦਿਓ, ਤੁਸੀਂ ਕਹਿ ਰਹੇ ਹੋ ਵੀ ਖਾਣ ਪੀਣ ਨਾਲ ਮੁਤਲਕ ਚੀਜ਼ਾਂ ਜ਼ਿਆਦਾ ਹੋ ਜਾਂਦੀਆਂ ਨੇ, ਪਰ ਬਹੁਤ ਵਾਲੇ ਮੈਂ ਦੇਖਿਆ ਕਿ ਔਰਤਾਂ ਪਰਹੇਜ਼ ਬਹੁਤ ਕਰਦੀਆਂ ਨੇ, ਹੱਦੋਂ ਵੱਧ ਪਰਹੇਜ਼ ਵੀ ਦਿਲ ਲਈ ਮਾੜਾ।
ਹਾਂਜੀ, ਕਈ ਵਾਰੀ ਭੁੱਖੇ ਵੀ ਰਹਿੰਦੇ ਨੇ, ਡਾਈਟ ਕਰਦੇ ਨੇ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਬਾਡੀ ਨੂੰ।
ਹਾਂਜੀ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਇਹ ਸਵਾਲ ਬੰਦਿਆਂ ਤੇ ਵੀ ਲਾਗੂ ਹੁੰਦਾ ਹੈ। ਉਹ ਕਹਿੰਦੇ ਜੀ ਵਜ਼ਨ ਘਟਾਉਣ ਵਾਸਤੇ ਅਸੀਂ ਖਾਣਾ ਪੀਣਾ ਛੱਡਤਾ, ਇਹਦੇ ਨਾਲ ਵੀ ਹਾਰਟ ਤੇ ਫਰਕ ਪਊਗਾ?
ਦੇਖੋ ਫਰੂਕੀ ਸਾਹਿਬ, ਸਾਨੂੰ ਵਿਟਾਮਿਨਸ ਪੂਰੀ ਬਾਡੀ ਨੂੰ ਚਾਹੀਦੇ ਨੇ।
ਠੀਕ ਹੈ,
ਸਾਡੇ ਲੀਵਰ ਨੂੰ, ਹਾਰਟ ਨੂੰ, ਕਿਡਨੀਆਂ ਨੂੰ ਕੈਲਸ਼ੀਅਮ, ਵਿਟਾਮਿਨ D3 ਦੀ, ਵਿਟਾਮਿਨ B12 ਦੀ, ਵਿਟਾਮਿਨ C ਦੀ, ਹਰ ਚੀਜ਼ ਦੀ ਸਾਨੂੰ ਸਰੀਰ ਨੂੰ ਸਾਡੇ ਨੂੰ ਲੋੜ ਆ।
ਠੀਕ ਹੈ,
ਵਿਟਾਮਿਨ ਸੀ ਦੀ ਘਾਟ ਹੋਣ ਨਾਲ ਖੂਨ ਦੇ ਧੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਖੂਨ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਇਮਿਊਨਿਟੀ ਪਾਵਰ ਆ ਜਿਹੜੀ ਘੱਟ ਜਾਂਦੀ ਆ, ਉਹਦੇ ਨਾਲ ਸਾਡੀ ਹਾਰਟ ਦੀ ਜਿਹੜੀ ਪ੍ਰੋਬਲਮ ਆ ਸ਼ੁਰੂ ਹੋ ਜਾਂਦੀ ਆ, ਬਲੋਕੇਜ ਹੋਣੀ ਸ਼ੁਰੂ ਹੋ ਜਾਂਦੀ ਆ।
ਠੀਕ ਹੈ,
ਜੇ ਤੁਹਾਡਾ ਹੁਣ ਕੈਸਟਰੋਲ ਵੱਧਦਾ, ਕੈਸਟਰੋਲ ਵਧਣ ਦੇ ਨਾਲ ਖੂਨ ਗਾੜਾ ਹੋ ਗਿਆ, ਖੂਨ ਗਾੜਾ ਹੋਣ ਦੇ ਨਾਲ ਬਲੋਕੇਜ ਸ਼ੁਰੂ ਹੋ ਜਾਂਦੀ ਆ।
ਠੀਕ ਹੈ
ਹੁਣ ਲੋਕ ਕੀ ਕਰਦੇ ਨੇ, ਜਦੋਂ ਸਾਡਾ ਖੂਨ ਗਾੜਾ ਹੋ ਗਿਆ, ਜਦੋਂ ਸਾਨੂੰ ਬਲੋਕੇਜ ਸ਼ੁਰੂ ਹੋ ਗਈ, ਲੋਕ ਜਾ ਕੇ ਗੋਲੀਆਂ ਲੈਂਦੇ ਨੇ, ਉਹ ਖਾਣੀਆਂ ਸ਼ੁਰੂ ਕਰ ਦਿੰਦੇ ਨੇ। ਉਹਦੇ ਨਾਲ ਕੀ ਹੁੰਦਾ, ਧੜਕਣ ਜਿਹੜੀ ਆ, ਧੜਕਣ ਥੋੜ੍ਹੀ ਸ਼ਾਂਤ ਹੋ ਜਾਂਦੀ ਆ, ਐਸਿਡਿਟੀ ਘੱਟ ਜਾਂਦੀ ਆ, ਗੈਸ ਘੱਟ ਜਾਂਦੀ ਆ, ਉਹਨਾਂ ਨੂੰ ਥੋੜ੍ਹਾ ਰਿਲੀਫ ਮਿਲ ਜਾਂਦਾ, ਥੋੜ੍ਹੀ ਉਹਨਾਂ ਨੂੰ ਰਿਲੈਕਸ ਹੋ ਜਾਂਦੇ ਨੇ ਉਹ। ਅਗਲਾ ਕਹਿੰਦਾ ਜੀ ਮੇਰੀ ਹਾਰਟ ਦੀ ਪ੍ਰੋਬਲਮ ਠੀਕ ਹੋ ਗਈ। ਨਹੀਂ, ਉਹ ਤੁਹਾਡੇ ਅੰਦਰ ਦੀ ਅੰਦਰ ਹਾਰਟ ਦੀ ਪ੍ਰੋਬਲਮ। ਹੁਣ ਦੇਖੋ ਫਰੂਕੀ ਸਾਹਿਬ, ਮੈਂ ਇੱਥੇ ਦੱਸਦਾ, ਕਈ ਬੱਚੇ ਇੱਦਾਂ ਦੇ ਹੁੰਦੇ ਨੇ ਮਾਂ ਦੇ ਗਰਭ ਦੇ ਵਿੱਚੋਂ ਹਾਰਟ ਪ੍ਰੋਬਲਮ ਹੋ ਜਾਂਦੀ ਆ, ਮਾਂ ਦੇ ਗਰਭ ਦੇ ਵਿੱਚੋਂ ਵੀ ਹਾਰਟ ਪ੍ਰੋਬਲਮ ਹੋ ਜਾਂਦੀ ਆ।
ਜੀ। ਮਾਂ ਦੇ ਗਰਭ 'ਚ ਵੀ ਹਾਰਟ ਪ੍ਰੋਬਲਮ ਹੋ ਸਕਦੀ ਹੈ? ਅੱਛਾ ਜੀ।
ਕਈਆਂ ਦੇ ਤੁਸੀਂ ਦੇਖਿਆ ਹੋਣਾ ਦਿਲ ਦੇ ਵਿੱਚ ਸੁਰਾਖ ਹੋ ਜਾਂਦਾ ਬੱਚਿਆਂ ਦੇ।
ਹਾਂਜੀ ਹਾਂਜੀ,
ਕਈ ਵਾਰ ਕੀ ਹੁੰਦਾ, ਜਿੱਦਾਂ ਹੁਣ ਮਾਂ ਬਾਪ ਨੂੰ ਹਾਰਟ ਦੀ ਪ੍ਰੋਬਲਮ ਆ ਜਾਂ ਦਾਦੀ ਪੜਦਾਦੀ ਨੂੰ ਜਾਂ ਕਿਸੇ ਦਾਦੇ ਨੂੰ ਪ੍ਰੋਬਲਮ ਹੋ ਗਈ, ਤਾਂ ਸਾਡੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਮਾਂ ਦੇ ਗਰਭ ਦੇ ਵਿੱਚ ਹੀ ਇਹ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ,
ਜਦੋਂ ਉਹ ਬੱਚਾ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ, ਤਕਲੀਫ ਵੱਧਦੀ ਜਾਂਦੀ ਆ। ਪਹਿਲਾਂ ਹੁੰਦੇ ਸੀ ਵੱਡੇ ਲੋਕਾਂ ਨੂੰ ਜਿਹੜੇ ਜਾਣੀ ਮੰਨ ਲਓ 20 ਸਾਲ ਤੋਂ ਉੱਪਰ ਜਾ ਕੇ ਜਾਂ 30 ਸਾਲ ਤੋਂ ਉੱਪਰ ਜਾ ਕੇ ਜਿਹੜੀ ਦਿਲ ਦੀ ਬਿਮਾਰੀ ਹੁੰਦੀ ਸੀ, ਆਉਂਦੀ ਸੀ, ਲੇਕਿਨ ਅੱਜ ਕੱਲ੍ਹ ਅਸੀਂ ਜਨਮ ਤੋਂ ਦੇਖ ਰਹੇ ਹਾਂ ਬੱਚਿਆਂ ਦੇ ਵਿੱਚ ਹਾਰਟ ਦੀ ਪ੍ਰੋਬਲਮ। ਇਹਦੇ ਵਿੱਚ ਕੁਝ ਸਾਡਾ ਖਾਣਾ ਪੀਣਾ, ਜਦੋਂ ਮਾਂ ਦੇ ਗਰਭ ਦੇ ਵਿੱਚ ਬੱਚਾ ਹੁੰਦਾ, ਉੱਥੇ ਮਾਂ ਨੂੰ ਇਹ ਚੀਜ਼ ਦਾ ਪੂਰਾ ਧਿਆਨ ਦੇਣਾ ਚਾਹੀਦਾ ਵੀ ਮੈਂ ਕਿਹੜੀ ਡਾਈਟ ਲੈ ਰਹੀ ਹਾਂ, ਕਿਹੜੀ ਮੇਰੇ ਬੱਚੇ ਨੂੰ। ਦੇਖੋ ਹੁਣ ਜਿਹੜਾ ਮਾਂ ਖਾਊਗੀ ਉਹੀ ਬੱਚੇ ਨੂੰ ਮਿਲਣਾ।
ਠੀਕ ਹੈ।
ਜੇ ਮਾਂ ਆਪਣੇ ਹਿਸਾਬ ਨਾਲ ਜਿਹੜੇ ਬੱਚੇ ਨੂੰ ਡਾਈਟ ਦੇਣੀ ਚਾਹੀਦੀ ਆ, ਜਿਹੜੀ ਆਪਣੀ ਸਿਹਤ ਨੂੰ ਨੁਕਸਾਨ ਨਾ ਹੋਵੇ, ਜਿਹੜੇ ਵਿਟਾਮਿਨਸ ਚਾਹੀਦੇ ਨੇ ਉਹ ਪ੍ਰੋਪਰ ਤਰੀਕੇ ਨਾਲ ਲੈਂਦੇ ਆ, ਤਾਂ ਜਿਹੜੇ ਸ਼ਿਸ਼ੂ ਆ, ਜਿਹੜਾ ਬੱਚਾ, ਉਹ ਤੰਦਰੁਸਤ ਪੈਦਾ ਹੁੰਦਾ। ਕਈ ਔਰਤਾਂ ਕੀ ਕਰਦੀਆਂ ਨੇ, ਤਲੀਆਂ ਫਲੀਆਂ ਚੀਜ਼ਾਂ ਬਹੁਤ ਖਾਂਦੀਆਂ ਨੇ।
ਗਰਭ ਵੇਲੇ ਵੀ?
ਗਰਭ ਵੇਲੇ ਖੱਟਾ ਖਾਣ ਨੂੰ ਬਹੁਤ ਜੀ ਕਰਦਾ, ਖੱਟੀਆਂ ਚੀਜ਼ਾਂ ਬਹੁਤ ਖਾਂਦੀਆਂ ਨੇ। ਕਈ ਮਿੱਟੀ ਬਹੁਤ ਖਾਂਦੀਆਂ ਨੇ, ਗਾਜੀ ਬਹੁਤ ਖਾਂਦੀਆਂ ਨੇ। ਉਹ ਬੱਚੇ
ਭੁੰਨ ਭੁੰਨ ਕੇ ਖਾਂਦੇ ਨੇ ਤਵੇ ਤੇ ਜੀ, ਗਾਜ ਨਹੀਂ।
ਜੀ, ਉਹ ਬੱਚੇ ਨੂੰ ਨੁਕਸਾਨ ਕਰਦੀਆਂ ਨੇ ਫਰੂਕੀ ਸਾਹਿਬ ਉਹ ਚੀਜ਼ਾਂ। ਉਹ ਮਾਂ ਨੂੰ ਉਦੋਂ ਨਹੀਂ ਪਤਾ ਲੱਗਦਾ ਜਦੋਂ ਉਹਦੇ ਗਰਭ ਦੇ ਵਿੱਚ ਬੱਚਾ ਹੁੰਦਾ। ਜਦੋਂ ਬੱਚਾ ਜਨਮ ਲੈ ਲੈਂਦਾ, ਜਦੋਂ ਬੱਚਾ ਦੁਨੀਆ ਤੇ ਆ ਜਾਂਦਾ, ਥੋੜਾ ਜਿਹਾ ਆਪਣੀ ਸੁਰਤ ਸੰਭਾਲਦਾ, ਬੱਚੇ ਦੀ ਧੜਕਣ ਤੇ ਬੱਚੇ ਦੇ ਦਰਦਾਂ ਸ਼ੁਰੂ। ਬੱਚੇ ਕਈ ਵਾਰ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਥੋੜੇ ਜਿਹੇ ਮੈਂ ਲੱਛਣ ਦੱਸਦਾ ਹਾਰਟ ਦੇ। ਜਦੋਂ ਸਾਨੂੰ ਸ਼ੁਰੂਆਤੀ ਲੱਛਣ ਕੀ ਹੁੰਦੇ ਨੇ, ਪਹਿਲਾਂ ਸਾਡੀ ਇੱਕ ਬਾਂਹ 'ਚ ਦਰਦ ਹੋਣਾ ਸ਼ੁਰੂ ਹੁੰਦਾ।
ਖੱਬੇ ਪਾਸੇ।
ਖੱਬੇ ਪਾਸੇ, ਫਿਰ ਸੈਂਟਰ 'ਚ ਇੱਥੇ।
ਠੀਕ ਹੈ। ਇੱਥੇ ਕਿਉਂ ਜੀ?
ਫਰੂਕੀ ਸਾਹਿਬ, ਖੱਬੇ ਪਾਸੇ ਦਿਲ ਨਹੀਂ ਹੁੰਦਾ, ਦਿਲ ਸਾਡਾ ਸੈਂਟਰ 'ਚ ਹੁੰਦਾ।
ਨਹੀਂ, ਦਰਦ ਤਾਂ ਪਰ ਇੱਥੇ ਹੁੰਦਾ ਜੀ।
ਉਹ ਤਾਂ ਫਿਰ ਗੈਸ ਦਾ ਦਰਦ ਆ, ਉਹਨੂੰ ਅਸੀਂ ਦਿਲ ਦਾ ਦਰਦ ਕਹੀ ਜਾਂਦੇ ਆ। ਦਿਲ ਦਾ ਦਰਦ ਜਿਹੜਾ ਹੋਊਗਾ ਤੁਹਾਡੇ ਸੈਂਟਰ 'ਚ ਹੋਊਗਾ, ਧੜਕਣ ਤੇਜ਼ ਹੋ ਜੂਗੀ, ਸਾਹ ਚੜੂਗਾ ਤੁਹਾਨੂੰ, ਤੁਹਾਨੂੰ ਘਬਰਾਹਟ ਹੋਊਗੀ, ਤੁਹਾਡੇ ਇੱਕ ਬਾਂਹ 'ਚ ਦਰਦ ਹੋਊ, ਫਿਰ ਦੂਜੀ ਬਾਂਹ 'ਚ ਦਰਦ ਹੋਊ, ਫਿਰ ਗਰਦਨ 'ਚ ਦਰਦ ਹੋਊਗਾ, ਫਿਰ ਸਿਰ 'ਚ ਦਰਦ ਆਊਗਾ।
ਠੀਕ ਹੈ।
ਤੇ ਸਮਝ ਲਓ ਤੁਹਾਡਾ ਹਾਰਟ ਬਲੋਕੇਜ ਹੋਣੀ ਸ਼ੁਰੂ ਹੋ ਗਈ, ਤੁਹਾਡੀ ਦਿਲ ਦੀ ਬਿਮਾਰੀਆਂ ਸ਼ੁਰੂ ਹੋ ਗਈਆਂ। ਉਹਦੀ ਜਾਂਚ ਕਰਾਈਏ, ਉਹਦੀ ਇਕੋ ਵਗੈਰਾ ਕਰਾਈਏ, ਕਰਾ ਕੇ ਆਪਾਂ ਪ੍ਰੋਪਰ ਤਰੀਕੇ ਨਾਲ ਦੇਖੀਏ ਕਿਹੜੀਆਂ ਨਸਾਂ ਸਾਡੀਆਂ ਬਲੋਕ ਹੋ ਚੁੱਕੀਆਂ ਨੇ, ਕਿਹੜੀਆਂ ਹਾਰਟ ਦੀਆਂ ਜਿਹੜੀਆਂ ਮਾਸਪੇਸ਼ੀਆਂ ਨੇ ਕਮਜ਼ੋਰ ਹੋ ਚੁੱਕੀਆਂ ਨੇ, ਤੇ ਕਿਹੜੀ ਇਹਦੀ ਥਿਕਨੈਸ ਜਿਹੜੀ ਆ ਵੱਧ ਚੁੱਕੀ ਆ, ਕਿਹਦੇ ਇਹਦੇ ਜਿਹੜੇ ਇਹਦੇ ਪਾਰਟਸ ਨੇ ਮੋਟੇ ਹੋ ਚੁੱਕੇ ਨੇ, ਕੀ ਹੋ ਚੁੱਕੇ ਆ, ਉਹ ਸਾਨੂੰ ਫਿਰ ਰਿਪੋਰਟਾਂ 'ਚ ਪਤਾ ਲੱਗਦਾ, ਤਾਂ ਅਸੀਂ ਪ੍ਰੋਪਰ ਵਧੀਆ ਡਾਕਟਰ ਦੇ ਨਾਲ ਕੰਸਲਟ ਕਰਕੇ ਇਸ ਬਿਮਾਰੀ ਦਾ ਇਲਾਜ ਕਰਵਾ ਸਕੀਏ।
ਜੀ ਜੀ। ਅੱਛਾ, ਪਰ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਆ। ਸਵਾਲ ਇਹ ਹੈ ਜੀ ਕਿ ਆਪਰੇਸ਼ਨ ਵੀ ਹੋ ਜਾਂਦਾ ਹੈ, ਸਟੰਟ ਵੀ ਪਵਾ ਲੈਂਦੇ ਨੇ ਲੋਕ, ਬਾਈਪਾਸ ਸਰਜਰੀ ਵੀ ਕਰਾ ਲੈਂਦੇ ਨੇ, ਪੀਸਮੇਕਰ ਵੀ ਲਵਾ ਲੈਂਦੇ ਨੇ, ਪਰ ਥੋੜੇ ਟਾਈਮ ਬਾਅਦ, 6 ਮਹੀਨੇ ਬਾਅਦ, ਸਾਲ ਬਾਅਦ, ਕਿਸੇ ਨੂੰ 2 ਮਹੀਨੇ ਬਾਅਦ, ਕਿਸੇ ਨੂੰ 2 ਦਿਨਾਂ ਬਾਅਦ, ਕਿਸੇ ਨੂੰ 24 ਘੰਟੇ ਬਾਅਦ ਪ੍ਰੋਬਲਮ ਫੇਰ ਆ ਜਾਂਦੀ ਹੈ। ਇਹ ਕੀ ਹੋ ਜਾਂਦਾ ਜੀ? ਕੀ ਸਰਜਰੀ, ਸਵਾਲ ਇਹ ਹੈ ਕਿ ਸਰਜਰੀ, ਸਟੰਟ, ਪੀਸਮੇਕਰ ਇਹ ਪਰਮਾਨੈਂਟ ਕਿਉਰ ਹੈ, ਪਰਮਾਨੈਂਟ ਇਲਾਜ ਹੈ ਦਿਲ ਦਾ?
ਦੇਖੋ ਫਰੂਕ ਸਾਹਿਬ, ਉਹ ਕੁਝ ਟਾਈਮ ਲਈ ਉਹ ਕੀ ਆ, ਮੰਨ ਲਓ ਆ ਇੱਕ ਨਸ ਜਾ ਰਹੀ ਆ ਸਾਡੀ, ਇੱਥੇ ਸਾਡਾ ਹਾਰਟ ਲਾ ਲਓ, ਆਹ ਸਾਡੀ ਨਸ ਲਗਾ ਲਓ, ਇੱਥੋਂ ਜਿਹੜਾ ਹਾਰਟ ਆ, ਸਾਡੀ ਆਹ ਨਸ ਜਿਹੜੀ ਆ ਬਲੋਕੇਜ ਹੋ ਗਈ, ਇੰਨੀ ਬਲੋਕ ਹੋ ਗਈ, ਉਹਨਾਂ ਨੇ ਕੀ ਕਰਨਾ, ਇੱਥੋਂ ਚੱਕ ਕੇ ਜਿਹੜੀ ਬਾਈਪਾਸ ਸਰਜਰੀ ਕਰਨੀ ਆ, ਇੱਥੋਂ ਚੱਕ ਕੇ ਇੱਥੇ ਲਿਆ ਕੇ ਜੋੜ ਦੇਣੀ ਆ ਉਹਨਾਂ ਨੇ।
ਜੀ, ਠੀਕ ਹੈ,
ਇੱਥੇ ਟਾਂਕੇ ਲਾਏ ਦਿਲ ਦੇ, ਜਿਹੜੀ ਆਹ ਨਸ ਜਾਂਦੀ ਆ ਬਲੋਕ ਹੋ ਗਈ, ਇਹਨੂੰ ਛੱਡ ਦੇਣਾ, ਇੱਥੋਂ ਚੱਕ ਕੇ ਲਿਆ ਕੇ ਇੱਥੇ ਲਾ ਦੇਣੀ ਆ, ਇੱਥੇ ਜੋੜਤੀ, ਜਿਹੜਾ ਹਾਰਟ ਆ ਪੂਰਾ ਕੰਮ ਕਰਨਾ ਸ਼ੁਰੂ, ਉਹਦੇ 'ਚ ਸਰਕਲ ਆ ਜਿਹੜਾ ਬਲੱਡ ਦਾ ਚੱਲਣਾ ਸ਼ੁਰੂ ਹੋ ਗਿਆ, ਜਾਂ ਬਲੱਡ ਦਾ ਸਰਕੂਲੇਸ਼ਨ ਚੱਲਣਾ ਸ਼ੁਰੂ ਹੋ ਗਿਆ, ਹਾਰਟ ਪ੍ਰੋਪਰ ਕੰਮ ਕਰਨ ਲੱਗ ਗਿਆ, ਤਾਂ ਬੰਦਾ ਠੀਕ ਹੋ ਗਿਆ।
ਠੀਕ ਹੈ, ਦਿਲ ਦੇ ਨਾਲ, ਠੀਕ ਹੈ, ਠੀਕ ਹੈ,
ਉਹ ਕੀ ਆ, ਉਹ ਪ੍ਰੋਪਰ ਇਲਾਜ ਨਹੀਂ ਹੈ।
ਓਕੇ,
ਸਟੰਟ ਪਵਾ ਕੇ, ਬਾਈਪਾਸ ਸਰਜਰੀ ਕਰਵਾ ਕੇ ਸਾਰੀ ਉਮਰ ਦਵਾਈਆਂ ਖਾਣੀਆਂ ਪੈਂਦੀਆਂ ਨੇ, ਸਾਰੀ ਉਮਰ ਸਾਨੂੰ ਦਵਾਈਆਂ ਦੇ ਚੱਕਰ ਵੀ ਉਹਦੇ ਵਿੱਚ ਫਸਣਾ ਪੈ ਜਾਂਦਾ।
ਠੀਕ ਹੈ,
ਉਹ ਸਾਡਾ ਪੱਕਾ ਸੋਲਿਊਸ਼ਨ ਨਹੀਂ ਹੈਗਾ।
ਨਹੀਂ ਹੈ
ਜਦੋਂ ਅਸੀਂ ਕਿਸੇ ਮੈਡੀਸਨ ਨਾਲ ਅਸੀਂ ਨਸਾਂ ਖੋਲ੍ਹਦੇ ਹਾਂ, ਅਸੀਂ ਜਿਹੜੀ ਉਹਦੀ ਬਲੋਕੇਜ ਖੋਲ੍ਹ ਦਿੰਦੇ ਹਾਂ, ਜਿਹੜੀ ਉਹਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ ਉਹਨੂੰ ਤਾਕਤ ਦਿੰਦੇ ਹਾਂ, ਜਿਹੜੀ ਉਹਦੀ ਥਿਕਨੈਸ ਵੱਧ ਗਈ ਆ ਉਹਨੂੰ ਅਸੀਂ ਨਾਰਮਲ ਕਰਦੇ ਹਾਂ, ਤਾਂ ਤੁਹਾਡਾ ਜਿਹੜਾ ਹਾਰਟ ਆ ਤੁਹਾਡਾ ਜੇ ਉਹ 5 ਸਾਲ ਚੱਲਣਾ ਤਾਂ 20 ਸਾਲ ਚੱਲੂਗਾ ਜੀ।
ਜੀ। ਅੱਛਾ ਜੀ,
ਜਿਹੜੀ ਆ ਮੈਡੀਸਨ ਨਾਲ ਖੁੱਲ੍ਹਿਆ ਹੋਇਆ ਹਾਰਟ, ਜਿਹੜਾ ਤੁਸੀਂ ਬਾਈਪਾਸ ਸਰਜਰੀ ਕਰਵਾਈ ਹੋਈ ਆ ਉਹਦਾ ਕੋਈ ਭਰੋਸਾ ਨਹੀਂ, ਕਦੋਂ ਕਿਹੜੀ ਨਸ ਬਲੌਕ ਹੋ ਜਾਣੀ ਆ। ਬਰੀਕ ਬਰੀਕ ਨਸਾਂ ਹੁੰਦੀਆਂ ਨੇ, ਬਰੀਕ ਬਰੀਕ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਇਹਦੀਆਂ ਨਾੜੀਆਂ ਹੁੰਦੀਆਂ ਨੇ, ਜਿਹਨੇ ਸਾਨੂੰ ਦਿਲ ਦਾ ਕੰਮ ਹੀ ਕੀ ਹੁੰਦਾ ਫਰੂਕੀ ਸਾਹਿਬ, ਉਹਨੇ ਪੂਰੇ ਸਰੀਰ 'ਚ ਬਲੱਡ ਨੂੰ ਭੇਜਣਾ, ਬਲੱਡ ਨੂੰ ਭੇਜ ਕੇ ਵਾਪਸ ਫੇਰ ਆਉਣਾ ਹੁੰਦਾ ਬਲੱਡ ਵਾਲੀ ਸਾਈਡ।
ਠੀਕ ਹੈ
ਇੱਕ ਇਹਦਾ ਬਲੱਡ ਨੂੰ ਸਰਕਲ ਚਲਾਉਣ ਦਾ, ਜਦੋਂ ਇਹਦਾ ਸਰਕਲ ਆਪਣਾ ਹੀ ਰੁਕ ਗਿਆ ਤਾਂ ਬੰਦਾ ਰੁਕ ਗਿਆ, ਬੰਦੇ ਦੀ ਮੌਤ ਹੋ ਜਾਂਦੀ ਆ।
ਜੀ, ਜੀ ਜੀ,
ਆਪਾਂ ਕਹਿੰਦੇ ਆ ਹਾਰਟ ਅਟੈਕ ਹੋ ਗਿਆ, ਬੰਦਾ ਕੁਛ ਕੁ ਟਾਈਮ ਲਈ ਗੱਲ ਕਰਦਾ ਕਰਦਾ ਹੀ ਡਿੱਗ ਗਿਆ, ਮਰ ਗਿਆ।
ਹਾਂਜੀ।
ਕਿਉਂ? ਜਦੋਂ ਬਲੱਡ ਦਾ ਸਰਕਲ ਹੀ ਰੁਕ ਗਿਆ, ਹਾਰਟ ਨੇ ਆਪਣਾ ਕੰਮ ਕਰਨਾ ਹੀ ਬੰਦ ਕਰਤਾ, ਤਾਂ ਬੰਦੇ ਨੇ ਤਾਂ ਮਰਨਾ ਹੀ ਮਰਨਾ। ਸਾਰਾ ਹਾਰਟ ਨੇ ਤਾਂ ਆਪਣੇ ਬਲੱਡ ਭੇਜਣਾ, ਜਿੰਨਾ ਬਲੱਡ ਆ, ਬਲੱਡ ਦਾ ਸਰਕਲ ਹੀ ਰੁਕ ਗਿਆ, ਬੰਦਾ ਖਤਮ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਹੁਣ ਇੱਥੇ ਸਵਾਲ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਹੈ। ਬਹੁਤ ਵਾਰ ਹੁੰਦਾ ਹੈ ਪ੍ਰੋਬਲਮ ਹੈ ਜਿਹੜੀ ਉਹ ਗੈਸ ਦੀ ਹੁੰਦੀ ਹੈ ਤੇ ਬੰਦਾ ਹਾਰਟ ਦੀ ਸਮਝੀ ਜਾਂਦਾ ਹੈ। ਕਈ ਵਾਰ ਹੁੰਦਾ ਪ੍ਰੋਬਲਮ ਹਾਰਟ ਦੀ ਹੁੰਦੀ ਹੈ ਤੇ ਗੈਸ ਦੀਆਂ ਐਂਟਾਸਿਡ ਖਾਈ ਜਾਂਦਾ, ਕੈਪਸੂਲ ਵਗੈਰਾ ਖਾਈ ਜਾਂਦਾ। ਫਿਰ ਸਾਨੂੰ ਅੰਤਰ ਸਮਝਾਓ, ਗੈਸ ਦਾ ਔਰ ਹਾਰਟ ਦਾ ਕਿੰਨਾ ਕੁ ਫਰਕ ਰਹਿੰਦਾ? ਕੀ ਕੀ ਤੁਸੀਂ ਇੱਕ ਤਾਂ ਦੱਸਤਾ ਵੀ ਜਿਹੜੇ ਦਰਦ ਹੈਗੇ ਨੇ ਇਸ ਤਰੀਕੇ ਨਾਲ ਹੁੰਦੇ ਨੇ, ਫਿਰ ਜਿਹੜੀ ਗੈਸ ਬਣਿਆ ਹੁੰਦਾ ਉਹਦੇ ਕੀ ਲੱਛਣ ਹੁੰਦੇ ਨੇ, ਇਹ ਵੀ ਸਮਝਾ ਦਿਓ ਵੀ ਉਹ ਹਾਰਟ ਅਟੈਕ ਨਹੀਂ। ਕਈ ਵਾਰ ਘਬਰਾ ਜਾਂਦਾ ਜੀ ਬੰਦਾ ਵੀ ਮੈਨੂੰ ਤਾਂ ਹਾਰਟ ਅਟੈਕ ਆ ਗਿਆ, ਬੜਾ ਦਰਦ ਹੋ ਰਿਹਾ ਖੱਬੇ ਪਾਸੇ ਮੇਰੇ।
ਦੇਖੋ ਫਰੂਕੀ ਸਾਹਿਬ, ਜਦੋਂ ਅਸੀਂ ਖਾਣਾ ਖਾਂਦੇ ਹਾਂ, ਖਾਣਾ ਖਾ ਕੇ ਕਈ ਵਾਰ ਤਾਂ ਬਹੁਤ ਜ਼ਿਆਦਾ ਪੇਟ ਨੂੰ ਅਫਾਰਾ ਆ ਜਾਂਦਾ, ਪੇਟ ਫੁੱਲ ਜਾਂਦਾ। ਕਈ ਵਾਰ ਕੀ ਹੁੰਦਾ, ਪੇਟ ਥੋੜ੍ਹਾ ਜਿਹਾ ਨਾਰਮਲ ਜਿਹਾ ਫੁੱਲਿਆ ਹੁੰਦਾ, ਗੈਸ ਇੱਧਰਲੇ ਪਾਸੇ ਚੜ੍ਹ ਕੇ ਨਾ ਇੱਥੇ ਇੱਕ ਨਸ ਹੁੰਦੀ ਆ, ਕਈਆਂ ਨੂੰ ਜਿਨ੍ਹਾਂ ਦੇ ਦਰਦ ਹੁੰਦਾ ਉਹਨਾਂ ਨੂੰ ਪਤਾ ਹੋਣਾ ਉਹਨਾਂ ਨੂੰ ਗੈਸ ਦਾ, ਇੱਥੋਂ ਦਰਦ ਹੋ ਕੇ ਫਿਰ ਉੱਪਰ ਜਾ ਕੇ ਹੁੰਦਾ ਹੁੰਦਾ, ਉਹ ਗੈਸ ਦਾ ਦਰਦ ਹੁੰਦਾ।
ਠੀਕ ਹੈ, ਠੀਕ ਹੈ,
ਇੱਥੇ ਦਰਦ ਪਹਿਲਾਂ ਮਿੰਨਾ ਮਿੰਨਾ ਦਰਦ ਹੋਊਗਾ, ਉਸ ਤੋਂ ਬਾਅਦ ਤੇਜ਼ ਦਰਦ ਹੋ ਜਾਂਦਾ, ਤੇਜ਼ ਦਰਦ ਹੋ ਕੇ ਕੁਛ ਟਾਈਮ ਲਈ ਉਹ ਸ਼ਾਂਤ ਹੋ ਜਾਊਗਾ, ਜਿਹੜਾ ਗੈਸ ਦਾ ਦਰਦ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜਾ ਤੁਹਾਡਾ ਦਿਲ ਦਾ ਦਰਦ ਆ, ਜਿਹੜਾ ਤੁਹਾਡਾ ਹਾਰਟ ਦਾ ਦਰਦ ਆ, ਉਹਨੇ ਆਹ ਚੀਜ਼ 'ਤੇ ਦਰਦ ਹੋਣਾ, ਤੁਹਾਡੀ ਧੜਕਣ ਤੇਜ਼, ਤੁਹਾਨੂੰ ਘਬਰਾਹਟ ਹੋਣੀ, ਬੇਚੈਨੀ ਹੋਣੀ, ਪਸੀਨੇ ਆਉਣੇ, ਤੌਣੀਆਂ ਆਉਣੀਆਂ, ਉਹ ਸਮਝ ਲਓ ਤੁਹਾਨੂੰ ਹਾਰਟ ਦਾ ਪ੍ਰੋਬਲਮ ਆ।
ਲਗਾਤਾਰ।
ਹਾਰਟ, ਹੁਣ ਮੈਨੂੰ ਕਹਿਣਗੇ ਲੋਕ ਇੱਥੇ ਜੀ ਇਹ ਤਾਂ ਖੱਬੇ ਪਾਸੇ ਹੁੰਦਾ, ਡਾਕਟਰ ਨੇ ਤਾਂ ਐਵੇਂ ਹੀ ਛੱਡਤੀ। ਤੁਸੀਂ ਗੂਗਲ ਤੇ ਸਰਚ ਕਰੋਗੇ, ਤੁਸੀਂ ਕਿਤੇ ਆਪਰੇਟ ਵਾਲੀ ਕੱਢ ਕੇ ਦੇਖ ਲਓ, ਇੱਥੋਂ ਖੋਲਣਗੇ ਸੈਂਟਰ ਚੋਂ। ਜਿਨ੍ਹਾਂ ਦੇ ਬਾਈਪਾਸ ਸਰਜਰੀ ਹੋਈ ਹੋਣੀ, ਜਿਨ੍ਹਾਂ ਦੇ ਸਟੰਟ ਪਏ ਹੋਣ, ਉਹਨਾਂ ਨੂੰ ਪਤਾ ਹੋਣਾ। ਉਹਨਾਂ ਨੂੰ ਵਿਚਾਲਿਓਂ ਇੱਥੇ ਚੀਰਾ ਲਾ ਕੇ ਇਹਨੂੰ ਸਾਈਡ ਤੇ ਕਰਕੇ ਤੇ ਹਾਰਟ ਦਾ ਆਪਰੇਟ ਕਰਦੇ ਨੇ ਡਾਕਟਰ। ਹਾਰਟ ਦੀ ਜਿਹੜੀ ਆ ਜਿੰਨਾ ਟ੍ਰੀਟਮੈਂਟ ਆ ਇੱਥੋਂ ਹੀ ਹੁੰਦਾ ਉਹਦਾ, ਕਿਉਂ ਹਾਰਟ ਸਾਡਾ ਸੈਂਟਰ 'ਚ ਹੁੰਦਾ।
ਜੀ, ਮਤਲਬ ਫਿਰ ਅੱਗੇ ਨੂੰ ਅਗਰ ਸਾਨੂੰ ਲੱਗੇ ਕਿ ਸਾਡਾ ਦਿਲ ਧੱਕ ਧੱਕ ਜ਼ਿਆਦਾ ਕਰਦਾ ਹੈ ਜਾਂ ਦਿਲ ਘਟਦਾ, ਤਾਂ ਅਸੀਂ ਇੱਥੋਂ ਫੜੀਏ, ਮਤਲਬ ਇੱਥੋਂ ਨਾ ਫੜੀਏ।
ਜੀ, ਆਹ ਚੀਜ਼। ਹੁਣ ਤੁਸੀਂ ਦੇਖੋ, ਕਈ ਵਾਰ ਬੰਦਾ ਬੇਹੋਸ਼ ਹੋ ਜਾਂਦਾ, ਉਹਨੂੰ ਪੰਪ ਕਿੱਥੇ ਦਿੰਦੇ ਅਸੀਂ? ਇੱਥੇ।
ਇੱਥੇ ਦਿੰਦੇ ਹਾਂ, ਬਿਲਕੁਲ।
ਆਹ ਚੀਜ਼ ਤੇ। ਕਿਉਂ ਛਾਤੀ ਤੇ ਕਿਉਂ ਦਿੰਦੇ ਨੇ? ਇੱਥੇ ਸਾਡਾ ਹਾਰਟ ਜਿਹੜਾ, ਸਾਡਾ ਜਿਹੜਾ ਦਿਲ ਆ, ਇੱਥੇ ਹੀ ਆ। ਇੱਥੇ ਅਸੀਂ ਜਦੋਂ ਉਹਨੂੰ ਪੰਪ ਦਿੰਦੇ ਆ ਨਾ, ਉਹਦੀ ਆਕਸੀਜਨ ਦੀ ਮਾਤਰਾ ਵੱਧ ਜਾਂਦੀ ਆ, ਤਾਂ ਬੰਦਾ ਉੱਠ ਕੇ ਖੜਾ ਹੋ ਜਾਂਦਾ।
ਜੀ ਜੀ। ਚਲੋ ਅੱਛਾ ਡਾਕਟਰ ਸਾਹਿਬ, ਫਿਰ ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਜਿਹੜੀਆਂ ਗੋਲੀਆਂ ਕੈਪਸੂਲ ਅਗਰ ਅਸੀਂ ਖਾਂਦੇ ਆ, ਤੁਹਾਡੇ ਵਾਲੇ ਮਾਮਲੇ 'ਚ ਅਲੱਗ ਪੈਟਰਨ ਹੈਗਾ, ਗੋਲੀਆਂ ਵਾਲੇ ਮਾਮਲੇ 'ਚ ਇੱਕ ਅਲੱਗ ਪੈਟਰਨ ਹੈਗਾ। ਗੋਲੀਆਂ ਕੈਪਸੂਲ ਜਿਹੜਾ ਬੰਦਾ ਖਾਂਦਾ, ਡਾਕਟਰ ਸਾਹਿਬ ਕਹਿੰਦੇ ਨੇ ਉਹਦੇ ਨਾਲ ਉਮਰ ਘਟਦੀ ਹੈ, ਤੇ ਤੁਹਾਡੇ ਫਾਰਮੂਲੇ ਨਾਲ, ਨੁਸਖੇ ਨਾਲ ਉਮਰ ਜਿਹੜੀ ਦਿਲ ਦੀ ਉਹ ਵੱਧ ਜਾਂਦੀ ਹੈ। ਕਿਹੜੇ ਨੁਸਖੇ ਫਾਰਮੂਲੇ ਨੇ ਤੁਹਾਡੇ ਕੋਲ ਇਦਾਂ ਦੇ?
ਸਾਡੇ ਕੋਲ ਇਲੈਕਟ੍ਰੋਪੈਥੀ ਦੀ ਮੈਡੀਸਨ ਹੁੰਦੀ ਹੈ ਵੀ ਜੀ, ਇਹ ਪੌਦਿਆਂ ਦੇ ਅਰਕ ਕੱਢੇ ਹੁੰਦੇ ਨੇ। ਇਹਦੇ ਨਾਲ ਕੀ ਹੁੰਦਾ, ਬਲੱਡ ਸਰਕਲ ਸਹੀ ਹੋ ਜਾਂਦਾ। ਕੋਈ ਵੀ ਕਿਤੇ ਵੀ ਹਰ ਇੱਕ ਚੀਜ਼ ਨੂੰ ਇਹ ਸੋਲਵ ਕਰਦੀ ਆ ਇਲੈਕਟ੍ਰੋਪੈਥੀ। ਨੈਚੁਰਲ ਪੈਥੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਠੀਕ ਹੈ, ਮਤਲਬ ਇਸੇ ਤਰੀਕੇ ਨਾਲ ਇਹ ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਨੇ?
ਹਾਂਜੀ, ਇਹ ਬੂੰਦਾਂ ਪਾਣੀ 'ਚ ਪਾ ਕੇ ਪੀਣ ਵਾਲੀ।
ਕੀ ਕਰਦੀਆਂ ਨੇ ਜੀ ਫਿਰ ਬੂੰਦਾਂ ਹਾਰਟ ਵਾਲੇ ਪੇਸ਼ੈਂਟ ਨੂੰ?
ਇਹ ਬਲੱਡ ਨੂੰ ਸਹੀ ਕਰਦੀਆਂ ਨੇ, ਬਲੱਡ ਦਾ ਸਰਕਲ ਸਹੀ ਕਰਦੀਆਂ ਨੇ, ਜਾਂ ਜਿਵੇਂ ਵੀ ਹਾਰਟ ਦੀ ਕੋਈ ਕਮਜ਼ੋਰੀ ਹੁੰਦੀ ਆ, ਉਹਨੂੰ ਬਿਲਕੁਲ ਸਹੀ ਕਰਦੀ।
ਅੱਛਾ ਡਾਕਟਰ ਸਾਹਿਬ, ਜਿਹੜਾ ਨੁਸਖਾ ਫਾਰਮੂਲਾ ਤੁਹਾਡੇ ਵਾਲਾ, ਤੇ ਇਹਦੇ ਵਿੱਚ ਫਿਰ ਜਿਹੜੀ ਬੂੰਦਾਂ ਹੈਗੀਆਂ ਨੇ, ਬੂੰਦਾਂ ਆਪਰੇਸ਼ਨ ਬਚਾ ਲੈਣਗੀਆਂ, ਸਟੰਟ ਬਚਾ ਲੈਣਗੀਆਂ, ਬਾਈਪਾਸ ਸਰਜਰੀ ਬਚਾ ਸਕਦੀਆਂ ਨੇ?
ਫਰੂਕੀ ਸਾਹਿਬ, ਅੰਮ੍ਰਿਤ ਸਮਾਨ ਇਹ ਇਲੈਕਟ੍ਰੋਪੈਥੀ ਮੈਡੀਸਨ ਆ। ਜੇ ਤੁਸੀਂ ਸਹੀ ਤਰੀਕੇ ਨਾਲ ਇਹਦਾ ਇਸਤੇਮਾਲ ਕਰਦੇ ਹੋ, ਜੇ ਸਹੀ ਤਰੀਕੇ ਨਾਲ ਇਹਨੂੰ ਯੂਜ਼ ਕਰਦੇ ਹੋ, ਤਾਂ ਇਹ ਆਪਰੇਟ ਵਾਕਈ ਬਚਾ ਦਿੰਦੀਆਂ ਨੇ। ਹੁਣ
ਅੱਛਾ ਫਿਰ ਕਿੰਨੇ, ਇੱਕ ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ ਕਿਉਂਕਿ ਸਵਾਲ ਮੇਰੇ ਕੋਲ ਇੰਨੇ ਫਟਾਫਟ ਆਈ ਜਾਂਦੇ ਨੇ ਜ਼ਿਹਨ 'ਚ। ਹੁਣ ਇਹ ਦੱਸ ਦਿਓ ਵੀ ਕਿੰਨੀ ਬਲੌਕਿੰਗ ਤੱਕ ਤੁਹਾਡੀਆਂ ਮੈਡੀਸਨ ਕੰਮ ਕਰ ਜਾਂਦੀਆਂ ਨੇ? ਮਤਲਬ ਡਾਕਟਰ ਕੋਲ ਜਾਂਦਾ ਬੰਦਾ, ਉਹ ਕਹਿੰਦਾ ਜੀ 80% ਬਲੌਕਿੰਗ ਹੈ, 90% ਬਲੌਕਿੰਗ ਹੈ, 95% ਬਲੌਕਿੰਗ ਹੈ, ਤੇ ਫਿਰ ਉਹਦੇ ਤੇ ਕੰਮ ਕਰੇਗੀ ਤੁਹਾਡੀ ਇਹ ਨੁਸਖਾ ਫਾਰਮੂਲਾ, ਤੁਹਾਡੇ ਅਰਕ ਜਿਹੜੇ?
ਫਰੂਕੀ ਸਾਹਿਬ, ਮੈਂ ਪੇਸ਼ੈਂਟ ਦੇਖੇ ਨੇ, 50% ਪੇਸ਼ੈਂਟ ਜਿਨ੍ਹਾਂ ਦੀਆਂ 50% ਨਸਾਂ ਬਲੋਕੇਜ ਹੋ ਜਾਂਦੀਆਂ ਨੇ, ਉਹਨਾਂ ਨੂੰ ਬਹੁਤ ਘੱਟ ਕਈ ਵਾਰ ਲੱਛਣ ਦਿਖਾਈ ਦਿੰਦੇ ਨੇ। ਕਈ ਵਾਰ ਉਹਨਾਂ ਨੂੰ ਕੋਈ ਸਿੰਪਟਮ ਨਹੀਂ ਦਿਖਾਈ ਦਿੰਦੇ, ਉਹ ਬਿਲਕੁਲ ਸਹੀ ਤੁਰੇ ਫਿਰਦੇ ਨੇ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਜੇ ਸਾਨੂੰ 50 ਤੋਂ 55% ਬਲੋਕੇਜ ਆ, ਤਾਂ ਕਈ ਵਾਰ ਪੇਸ਼ੈਂਟ ਨੂੰ ਕੁਝ ਨਹੀਂ ਹੁੰਦਾ, ਕਈ ਵਾਰ 5% ਬਲੋਕੇਜ ਤੇ ਬੰਦੇ ਦਾ ਕੰਮ ਹੋ ਜਾਂਦਾ। ਇਹਦੇ ਵਿੱਚ ਫਰੂਕੀ ਸਾਹਿਬ 70 ਤੋਂ 75% ਜੇ ਬਲੋਕੇਜ ਹੈਗੇ ਆ, ਸਾਡੀਆਂ ਦਵਾਈਆਂ ਨੂੰ ਕਲੀਅਰ ਕਰ ਦਿੰਦੀਆਂ ਨੇ, ਉਹਨੂੰ ਸਾਫ਼ ਕਰ ਦਿੰਦੀਆਂ ਨੇ। ਜੇ ਤੁਹਾਨੂੰ 90% ਵੀ ਬਲੋਕੇਜ ਆ ਗਈ, ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਉਹਨੂੰ ਕੁਝ ਟਾਈਮ ਲੱਗਦਾ, ਕੁਝ ਜ਼ਿਆਦਾ ਪਰਹੇਜ਼, ਜ਼ਿਆਦਾ ਆਪਣੀ ਸਿਹਤ ਦਾ ਧਿਆਨ ਰੱਖਣਾ। ਜੇ ਤੁਸੀਂ ਉਹ ਚੀਜ਼ਾਂ ਨੂੰ ਧਿਆਨ ਰੱਖਦੇ ਹੋ, ਦੱਸੇ ਅਨੁਸਾਰ ਮੈਡੀਸਨ ਲੈਂਦੇ ਹੋ, ਤਾਂ 90% ਬਲੋਕੇਜ ਵੀ ਖੁੱਲ੍ਹ ਜਾਂਦੀ ਹੈ ਫਰੂਕੀ ਸਾਹਿਬ।
ਮਤਲਬ ਆਪਰੇਸ਼ਨ ਜਿਹੜੇ ਇਸ ਵੇਲੇ ਸੋਚ ਰਹੇ ਨੇ ਵੀ ਚਲੋ ਜੀ ਆਪਰੇਸ਼ਨ ਦੀ ਡੇਟ ਦੇਤੀ 1 ਮਹੀਨੇ ਬਾਅਦ ਦੀ, ਆਪਰੇਸ਼ਨ ਦੀ ਡੇਟ ਦੇਤੀ 15 ਦਿਨ ਬਾਅਦ ਦੀ, ਆਪਰੇਸ਼ਨ ਸਾਨੇ ਹਜੇ ਜਿਹੜਾ ਵੀ ਉਹ ਕੁਛ ਕੁ ਕੋਈ ਇਵੈਂਟ ਹੈਗਾ ਉਸ ਤੋਂ ਬਾਅਦ ਕਰਵਾਉਣਾ ਹੈ ਜਾਂ ਕੋਈ ਪ੍ਰੋਗਰਾਮ ਹੈਗਾ ਉਸ ਤੋਂ ਬਾਅਦ ਕਰਾਉਣਾ ਹੈ, ਉਸ ਦੌਰਾਨ ਤੁਹਾਡੀ ਨੁਸਖੇ ਦਾ ਚਾਂਸ ਲੈ ਕੇ ਸਕਦੇ ਨੇ, ਲੈ ਸਕਦੇ ਨੇ ਸਾਡੇ ਜਿਹੜੇ ਇਸ ਵੇਲੇ ਦਰਸ਼ਕ ਨੇ ਜਾਂ ਜਿਹੜੇ ਇਸ ਵੇਲੇ ਪੇਸ਼ੈਂਟ ਇਹ ਵੀਡੀਓ ਨੂੰ ਦੇਖ ਰਹੇ ਨੇ?
ਉਹ ਫਰੂਕੀ ਸਾਹਿਬ ਦੇਖੋ, ਹੁਣ ਉਹ ਪੇਸ਼ੈਂਟ ਦਾ ਕਿਹਾ ਤੇ ਡਾਕਟਰ ਦਾ ਦੇਖ 'ਚ ਫਰਕ ਬਹੁਤ ਹੁੰਦਾ। ਪਹਿਲਾਂ ਰਿਪੋਰਟਸ ਚੈੱਕ ਕਰਾਂਗੇ, ਰਿਪੋਰਟ ਚੈੱਕ ਕਰਕੇ ਦੇਖਾਂਗੇ ਇਹ ਬੰਦੇ ਦੀ ਕੰਡੀਸ਼ਨ ਕਿੱਦਾਂ ਦੀ ਆ, ਇਹਨੂੰ ਸਾਡੀ ਦਵਾਈ ਦੇ ਕੇ ਅਸੀਂ ਇਹਨੂੰ ਕੁਝ ਟਾਈਮ ਲਈ ਅਸੀਂ ਟਾਲ ਸਕਦੇ ਹਾਂ ਬਿਮਾਰੀ ਨੂੰ ਜਾਂ ਕੁਝ ਟਾਈਮ ਲਈ ਰੋਕ ਸਕਦੇ ਹਾਂ। ਉਹ ਅਸੀਂ ਦੇਖਾਂਗੇ ਰਿਪੋਰਟਸ ਦੇਖ ਕੇ, ਮੈਂ ਫੇਰ ਦੱਸ ਸਕਦਾ, ਇੱਦਾਂ ਮੈਂ ਪੇਸ਼ੈਂਟ ਨੂੰ ਨਹੀਂ ਦੱਸ ਸਕਦਾ।
ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਤੁਸੀਂ ਇਹ ਕਹਿ ਰਹੇ ਵੀ ਜਿਹੜੇ ਇਹ ਦੋ ਲੱਕੜ ਦੇ ਟੁਕੜੇ ਹੈਗੇ ਨੇ, ਇਹ ਦਿਲ ਦੇ ਦੁਖੜੇ ਨੇ ਜਿਹੜੇ ਉਹ ਦੂਰ ਕਰ ਸਕਦੇ ਨੇ। ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਦੁਖੜੇ ਕਿਵੇਂ ਦੂਰ ਕਰ ਸਕਦੇ ਨੇ?
ਫਰੂਕੀ ਸਾਹਿਬ, ਇਹ ਤਾਂ ਹੈਗਾ ਇੱਕ ਅਸ਼ਵਗੰਧਾ, ਇੱਕ ਹੈਗਾ ਜੀ ਇਹ
ਠੀਕ ਹੈ ਜੀ। ਸਰਪਗੰਧਾ, ਠੀਕ ਹੈ।
ਸਰਪਗੰਧਾ। ਇਹ ਦੋਨਾਂ ਨੂੰ ਅਲੱਗ-ਅਲੱਗ ਪੀਸ ਲੈਣਾ, ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਇਹਨਾਂ ਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਖਾਲੀ ਪੇਟ ਲੈਣਾ ਸ਼ੁਰੂ ਕਰ ਦੇਣਾ।
ਸਵੇਰੇ ਸ਼ਾਮ?
ਸਵੇਰੇ ਸ਼ਾਮ, ਨਾਰਮਲ ਕੋਸੇ ਪਾਣੀ ਨਾਲ।
ਠੀਕ ਹੈ।
ਠੀਕ ਹੈ ਜੀ। ਇਹ ਚੀਜ਼ਾਂ ਨੇ ਜਿਹੜੀਆਂ ਬਹੁਤ ਵਧੀਆ ਨੇ। ਇਹਦੇ ਵਿੱਚ ਇੱਕ ਫਰੂਕੀ ਸਾਹਿਬ ਸਾਡੇ ਕੋਲ ਹਾਂਜੀ।
ਇਹ ਮਿਕਸ ਕੀਤਾ ਹੋਇਆ ਜੀ ਤੁਸੀਂ? ਮਤਲਬ ਇਹ ਦੋਵਾਂ ਨੂੰ ਅੱਡ-ਅੱਡ ਪੀਸ ਕੇ ਮਿਕਸ ਕਰ ਲੈਣਾ ਹੈ ਜਾਂ ਦੋਨਾਂ ਨੂੰ ਅੱਡ-ਅੱਡ ਹੀ ਰੱਖਣਾ ਡਾਕਟਰ ਸਾਹਿਬ?
ਨਹੀਂ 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 ਨਹੀਂ, ਇਹਨਾਂ ਨੂੰ ਬਰਾਬਰ ਮਾਤਰਾ ਦਾ ਲੈ ਕੇ ਅੱਡ ਅੱਡ ਪੀਸ ਕੇ ਇਹਨਾਂ ਨੂੰ ਇਕੱਠਾ ਕਰ ਲੈਣਾ।
ਅੱਛਾ, ਇਕੱਠਾ ਕਰ ਲੈਣਾ।
ਇਕੱਠਾ ਕਰਕੇ ਜਿਵੇਂ ਅਸੀਂ ਆਹ ਪਾਊਡਰ ਬਣਾਇਆ ਹੋਇਆ ਆ, ਤੇ ਹੁਣ ਕੱਪੜ ਛਾਣ ਕੀਤਾ ਹੋਇਆ, ਇੰਨਾ ਬਰੀਕ ਪਾਊਡਰ ਹੈ, ਕੱਪੜ ਛਾਣ ਹੋ ਗਿਆ। ਹਾਂਜੀ, ਕੱਪੜ ਛਾਣ ਕਰਕੇ ਇਹਨੂੰ ਇੱਕ ਚਮਚ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ।
ਜੀ।
ਹਾਂਜੀ, ਇਹ ਮੈਂ ਖਾ ਕੇ ਵੀ ਦਿਖਾ ਦਿੰਦਾ ਫਰੂਕੀ ਸਾਹਿਬ।
ਅੱਛਾ ਜੀ।
ਹਾਂ, ਬਹੁਤ ਨਾਰਮਲ ਬੰਦਾ ਵੀ ਖਾ ਸਕਦਾ ਫਰੂਕੀ ਸਾਹਿਬ, ਇਹਦਾ ਕੋਈ ਨੁਕਸਾਨ ਨਹੀਂ।
ਨਾਰਮਲ ਬੰਦਾ ਵੀ ਖਾ ਸਕਦਾ? ਇੰਨਾ ਕੀ ਅਸੀਂ ਲੈਣਾ ਸਵੇਰੇ ਸ਼ਾਮ?
ਦੇਖੋ ਫਰੂਕੀ ਸਾਹਿਬ, ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਦਾ, ਜਿਹੜੀ ਇਹ ਚੀਜ਼ ਹੈ ਨਾ, ਇਹ ਮੈਂ ਖਾਣ ਲੱਗਿਆ ਦਾ ਨੁਕਸਾਨ ਨਹੀਂ ਕੋਈ। ਜੇ ਤੁਸੀਂ ਵੈਸੇ ਵੀ ਤੰਦਰੁਸਤ ਹੋ, 15 ਦਿਨਾਂ ਦਾ ਇਸਤੇਮਾਲ ਕਰੋ, 15 ਦਿਨ ਬਾਅਦ ਬੰਦ ਕਰ ਦਿਓ, 2 ਮਹੀਨੇ ਬਾਅਦ ਦੁਬਾਰਾ ਖਾ ਲਓ 15 ਦਿਨ। ਮੈਂ ਕਹਿੰਦਾ ਇਹ ਹਾਰਟ ਬਲੌਕੇਜ ਨਹੀਂ ਹੋ ਸਕਦੀ, ਨਸਾਂ ਦੀ ਬਲੌਕੇਜ ਹੋ ਹੀ ਨਹੀਂ ਸਕਦੀ। ਇਹ ਮੈਂ ਯੂਜ਼ ਕਰਦਾ ਰਹਿੰਦਾ ਜੀ।
ਅੱਛਾ, ਮਤਲਬ ਫਿਰ ਇਹ ਉਹ ਨੁਸਖਾ ਫਾਰਮੂਲਾ ਉਹ ਵੀ ਲੋਕ ਯੂਜ਼ ਕਰ ਸਕਦੇ ਨੇ ਜਿਨ੍ਹਾਂ ਨੂੰ ਹੈਰੀਡਿਟਰੀ ਪ੍ਰੋਬਲਮ ਹੈਗੀ ਵੀ ਮੇਰੇ ਨਾਨੇ ਦਾ, ਮੇਰੇ ਨਾਨੀ ਦਾ, ਮੇਰੇ ਦਾਦੇ ਦਾ, ਮੇਰੇ ਦਾਦੀ ਦਾ, ਮੇਰੇ ਵੱਡਿਆਂ ਦਾ ਜਿਹੜਾ ਹਾਰਟ ਅਟੈਕ ਨਾਲ ਜਿਹੜਾ ਮਤਲਬ ਦੁਨੀਆ ਤੋਂ ਅਕਾਲ ਚਲਾਣਾ ਹੋ ਗਿਆ, ਉਹ ਮਤਲਬ ਪ੍ਰੀਵੈਂਸ਼ਨ ਦੇ ਤੌਰ ਤੇ ਇਹਨੂੰ ਯੂਜ਼ ਕਰ ਸਕਦੇ ਨੇ ਤੁਹਾਡੇ ਨੁਸਖੇ ਫਾਰਮੂਲੇ?
ਹਾਂਜੀ ਬਿਲਕੁਲ। ਇਹਦੇ ਵਿੱਚ ਨਾ ਜਿਨ੍ਹਾਂ ਦੇ ਦਿਲ ਦੇ ਵਿੱਚ ਸੁਰਾਖ ਆ ਬੱਚਿਆਂ ਦੇ, ਉਹਨਾਂ ਲਈ ਨੁਸਖਾ ਨਹੀਂ ਹੈਗਾ ਫਰੂਕੀ ਸਾਹਿਬ। ਉਹਨਾਂ ਲਈ ਇਹ ਨੁਸਖਾ ਬਿਲਕੁਲ ਨਹੀਂ, ਉਹ ਨਾ ਯੂਜ਼ ਕਰਨ ਨਾ ਅਜਮਾਉਣ। ਜਿਨ੍ਹਾਂ ਦੀ ਹਾਰਟ ਬਲੌਕੇਜ ਆ, ਹਾਰਟ ਦੀ ਧੜਕਣ ਵੱਧਦੀ ਆ, ਘਬਰਾਹਟ ਹੁੰਦੀ ਆ, ਸਟੰਟ ਪੈਣ ਨੂੰ ਕਹਿ ਤਾ, ਉਹ ਸਰਜਰੀਆਂ ਹੋ ਗਈਆਂ ਕਰਨ ਨੂੰ ਕਹਿ ਤਾ, ਉਹ ਸਾਰੇ ਯੂਜ਼ ਕਰ ਸਕਦੇ ਨੇ।
ਠੀਕ ਹੈ। ਕਿਵੇਂ ਇਸਤੇਮਾਲ ਦੱਸ ਦਿਓ ਸਾਨੂੰ ਹੁਣ ਕਿਵੇਂ ਕਰਨਾ?
ਆਹ ਦੇਖੋ ਜੀ, ਇੰਨਾ ਕੁ ਚਮਚਾ ਲਓ।
ਠੀਕ ਹੈ।
ਇਹਨੂੰ
ਅੱਛਾ, ਇਹ ਮਤਲਬ ਵੈਸੇ ਨਹੀਂ ਚੱਬਣੀ ਆਪਣੇ, ਇਹਦਾ ਫਾਈਨ ਪਾਊਡਰ ਹੀ ਬਣਾਉਣਾ।
ਪਾਊਡਰ ਬਣਾ ਕੇ ਲੈਣਾ ਫਰੂਕੀ ਸਾਹਿਬ ਇਹਨੂੰ।
ਠੀਕ ਹੈ ਜੀ।
ਪਾਊਡਰ ਬਣਾ ਕੇ ਕੀ ਆ, ਜਲਦੀ ਅਸਰ ਕਰ ਜਾਂਦਾ। ਜੇ ਇਦਾਂ ਆਪਾਂ ਚੱਬਾਂਗੇ, ਨਹੀਂ ਚੱਬ ਹੋਣੀਆਂ।
ਠੀਕ ਹੈ ਜੀ। ਸੋ ਹੁਣ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਤੁਹਾਨੂੰ ਇਹ ਲੱਕੜਾਂ ਬਾਬਤ ਦੱਸਿਆ ਵੀ ਹੈ ਤੇ ਇਹਦੇ ਬਹੁਤ ਡਿਟੇਲ ਨਾਲ ਸਾਰੀਆਂ ਚੀਜ਼ਾਂ ਸਮਝਾ ਵੀ ਦਿੱਤੀਆਂ ਨੇ। ਪਰ ਇੱਕ ਹੋਰ ਬੜਾ ਅਹਿਮ ਸਵਾਲ ਡਾਕਟਰ ਸਾਹਿਬ, ਜਿਹੜਾ ਮੈਨੂੰ ਲੱਗਦਾ ਕਿ ਇਸ ਵੀਡੀਓ ਦਾ ਹਿੱਸਾ ਜੇਕਰ ਨਾ ਹੁੰਦਾ ਤੇ ਨਾ ਹੋਵੇ ਤਾਂ ਇਹ ਵੀਡੀਓ ਅਧੂਰੀ ਬਣੇਗੀ। ਜਿਹੜੇ ਲੋਕ ਇੱਕ ਵਾਰ ਹਾਰਟ ਅਟੈਕ ਦਾ ਸ਼ਿਕਾਰ ਹੋ ਚੁੱਕੇ ਨੇ, ਹੁਣ ਮੁੜ ਤੋਂ ਉਹਨਾਂ ਨੂੰ ਕਹਿ ਤਾ ਵੀ ਤੁਹਾਡੇ ਹਾਰਟ 'ਚ ਪ੍ਰੋਬਲਮ ਫੇਰ ਆ ਗਈ ਹੈ ਤੇ ਸਟੰਟ ਪਵਾ ਲਓ, ਫਿਰ ਸਟੰਟਾਂ ਦੀ ਤਿਆਰੀ ਕਰ ਲਓ, ਬਾਈਪਾਸ ਸਰਜਰੀ ਦੀ ਤਿਆਰੀ ਕਰ ਲਓ, ਆਪਰੇਸ਼ਨ ਦੀ ਤਿਆਰੀ ਕਰ ਲਓ, ਤੁਹਾਡੇ ਹਾਰਟ ਬੀਟ ਘਟ ਗਈ ਹੈ, ਫਟਾਫਟ ਪੀਸਮੇਕਰ ਪਵਾ ਲਓ, ਉਹਨਾਂ ਤੇ ਕਿੰਨੇ ਦਿਨਾਂ 'ਚ ਇਹ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਤੁਹਾਡਾ ਨੁਸਖਾ, ਇਹ ਫਾਰਮੂਲਾ?
ਫਰੂਕੀ ਸਾਹਿਬ, ਉਹ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਰਿਪੋਰਟ ਦੇਖ ਕੇ ਕਿੰਨੀ ਬਲੋਕੇਜ ਆ, ਕਿਹੜੀ ਇਹਨਾਂ ਦੀ ਬਾਈਪਾਸ ਸਰਜਰੀ ਹੋਈ ਹੋਈ ਆ।
ਠੀਕ ਹੈ, ਆਮ ਤੌਰ ਤੇ 70%, ਆਮ ਤੌਰ ਤੇ ਚਲੋ 70% ਅਸੀਂ ਮੰਨ ਕੇ ਚੱਲਦੇ ਹਾਂ, 70-80% ਬਲੌਕਿੰਗ ਹੈਗੀ ਹੈ, ਰਿਲੀਫ ਪਹਿਲੇ ਚਮਚੇ ਨਾਲ ਮਿਲਣਾ ਸ਼ੁਰੂ ਹੋ ਸਕਦਾ ਹੈ?
2 ਤੋਂ 3 ਦਿਨਾਂ 'ਚ।
ਠੀਕ ਹੈ।
2 ਤੋਂ 3 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਹਦਾ ਅਸਰ ਦਿਖਾਈ ਦੇ ਜਾਂਦਾ ਜੀ।
ਅਸਰ ਦਿਖਾਈ ਦੇ ਦੇਗਾ 70% ਬਲੌਕਿੰਗ।
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਦੱਸ ਦਿਓ ਵੀ ਅਗਰ ਕਿਸੇ ਨੇ ਆਪਣੀ ਕੋਈ ਜਾਣਕਾਰੀ ਤੁਹਾਡੇ ਨਾਲ ਆਪਣੀ health ਬਾਬਤ ਸਾਂਝੀ ਕਰਨੀ ਹੈ, ਤੁਹਾਡੇ ਨਾਲ ਮਿਲਣਾ ਹੈ, ਮਿਲਣ ਦਾ ਕੀ ਢੰਗ ਹੈ?
ਹਾਂਜੀ, AP electro homeopathy hospital, Ramgarh road, Sahnewal, near Anand Vihar colony. ਸਾਡਾ ਸਮਾਂ ਹੈਗਾ ਜੀ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ।
ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਸਾਡੇ ਨੰਬਰ ਹੈਗੇ ਆ 78146 99434, 99151 47604।
ਜੀ, ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਰਮਜੀਤ ਕੌਰ ਸਾਹਿਬਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।
ਜੀ। ਸੋ ਇਹ ਸਨ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਜੋੜਾ, ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਅੱਜ ਹਾਰਟ ਦੇ ਬਾਬਤ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ ਔਰ ਬਹੁਤ ਸਾਰੇ ਵਹਿਮ ਭਰਮ ਹੈਗੇ ਨੇ ਜਿਹੜੇ ਮੈਨੂੰ ਲੱਗਦਾ ਕਿ ਹਾਰਟ ਦੇ ਉਹ ਤੁਹਾਡੇ ਕੱਢੇ ਨੇ। ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਦੋ ਲੱਕੜਾਂ ਦਾ ਜਿਹੜਾ ਪਾਊਡਰ ਅਸੀਂ ਕਰਕੇ ਇੱਕ ਚਮਚਾ ਲੈਣਾ, ਜੇਕਰ ਸਵੇਰੇ ਸ਼ਾਮ ਸ਼ੁਰੂ ਕਰ ਦਈਏ ਤਾਂ ਹਾਰਟ ਨਾਲ ਸੰਬੰਧਿਤ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਨੂੰ ਆਉਣਗੀਆਂ ਹੀ ਨਹੀਂ, ਔਰ ਜੇਕਰ ਹੈਗੀਆਂ ਨੇ ਤਾਂ 2 ਜਾਂ 70-80% ਦੇ ਵਿੱਚ 2 ਜਾਂ 3 ਦਿਨਾਂ ਦੇ ਵਿੱਚ ਉਹਨਾਂ ਨੂੰ ਰਿਲੀਫ ਮਿਲਣਾ ਜਿਹੜਾ ਉਹ ਸ਼ੁਰੂ ਹੋ ਸਕਦਾ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਪਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਸਲਾਹ, ਮੇਰੀ ਚੇਤਾਵਨੀ, ਮੇਰੀ ਅਪੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲਿਆ ਕਰੋ। ਧੰਨਵਾਦ।